ਸਾਨੂੰ ਵੀ ਸਰ ਮਾੜਾ ਜਿਹਾ ਰਿਕਾਰਡ ਤੇ ਭੇਜਣਾ।
ਇਹ ਤਾਂ ਜਦੋਂ ਬਰਾਤ ਨਹੀਂ ਹੁੰਦੀ ਹੁੰਦੀ ਉਦੋਂ ਅੱਗੇ ਅੱਗੇ ਖਿੱਚਣੀ ਪੈਂਦੀ ਵੀਡੀਓ ਵੀ ਆ ਕੇ।
ਉਹੀ ਹੈ ਸਰ, ਉਹੀ ਹੈ ਸਰ।
ਉਹ ਚੈਨਲ ਮੰਗ।
ਮੈਨੂੰ ਪੂਰਾ ਯਕੀਨ ਸੀ ਵੀ ਪ੍ਰੈਸ ਵਾਲੇ ਜ਼ਰੂਰ ਆਉਣਗੇ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਰ ਹੋ ਨਹੀਂ ਸਕਦਾ ਤਪਾ ਹੋਵੇ ਤੇ ਪ੍ਰੈਸ ਵਾਲੇ ਨਾ ਆਉਣ।
ਕੀ ਹਾਲ ਹੈ ਸ਼ਰਮਾ ਜੀ?
ਠੀਕ ਹੋ?
ਥੋੜਾ ਕਰ ਲਈਏ, ਬਾਅਦ ਚ ਆਪਾਂ ਫਿਰ ਕਰਦੇ ਨੇ।
ਠੀਕ ਹੈ ਜੀ, ਵਧੀਆ। ਸਰ ਆਏ ਆ ਜੀ, ਉਹ ਨਾ ਤੁਸੀਂ ਤੇ ਪਹੁੰਚੇ ਪੋਸਟ ਵੇਲ ਜਾ ਬੰਦ।
ਤੁਸੀਂ ਮਾੜਾ ਜਿਹਾ ਸਾਨੂੰ ਬਸ ਬਰੀਫ ਕਰ ਦਿਓ।
ਬਸ ਠੀਕ ਹੈ।
ਇਹ ਵੀ ਯਾਰ ਕੁਆਲਿਟੀ ਤਾਂ ਬਹੁਤ ਹੈ ਤੇਰੇ ਵੀਡੀਓ। ਕਿੰਨੇ ਕੁ ਪੈਸਿਆਂ ਦਾ ਆਉਂਦਾ ਇਹ?
ਬਸ ਕਰ।
ਜਾਂਦੇ ਇੱਕ ਤਹਿਸੀਲਦਾਰ ਉੱਥੇ ਬੈਠਾ ਹੁੰਦਾ, ਇੱਥੇ ਸਰਪੰਚ ਖੜਦੇ ਵੋਟ ਕਰਾਉਣ ਵਾਲੇ।
ਚੱਲਦੀ ਕਿੱਥੇ ਹੈ ਯਾਰ ਤੁਸੀਂ?
ਸਰ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਸਬ ਡਿਵੀਜ਼ਨ ਤਪਾ ਮੰਡੀ ਦੇ ਵਿੱਚ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੁੰਦੇ ਸਰ?
ਅੱਜ ਆਪਣਾ ਨਾ ਇੱਥੇ ਆਪਣੇ ਪਿੱਛੇ ਤਹਿਸੀਲਦਾਰ ਸੀਗੇ ਆਪਣੇ ਗੁਰਚਰਨ ਸਿੰਘ, ਜਿਹੜਾ ਉਹਨਾਂ ਦਾ ਟਰੈਪ ਹੋਇਆ ਸੀਗਾ, ਵਿਜੀਲੈਂਸ ਵੱਲੋਂ ਕੀਤਾ ਗਿਆ ਸੀ। ਉਹਦੇ ਰਿਗਾਰਡਿੰਗ ਜਿਹੜੀ ਐਸੋਸੀਏਸ਼ਨ ਆ, ਰੈਵਨਿਊ ਐਸੋਸੀਏਸ਼ਨ, ਇਹਨਾਂ ਵੱਲੋਂ ਕੁਛ ਕੁ ਕੁਐਰੀ ਸੀਗੀਆਂ, ਕੁਛ ਕੁ ਕੁਐਸਚਨ ਮਾਰਕ ਸੀਗੇ। ਸੋ ਉਹਦੀ ਕਲੀਅਰੈਂਸ ਲਈ ਸਾਡੀ ਇੱਕ ਸਿਟ ਕਮੇਟੀ ਬਣੀ ਸੀ ਪਹਿਲਾਂ ਜੀ, ਸਾਡੇ ਐਸ ਪੀ ਸਾਹਿਬ ਨੇ, ਡੀ ਐਸ ਪੀ ਸਾਹਿਬ ਨੇ, ਅਤੇ ਇਹ ਸਾਰਿਆਂ ਨੇ ਇੱਕ ਵਾਰੀ ਵਿਜ਼ਿਟ ਕਰ ਲਿਆ, ਦੇਖ ਲਿਆ। ਸੋ ਇੱਕ ਵਾਰੀ ਫਾਈਨਲੀ ਅੱਜ ਅਸੀਂ ਫਿਰ ਇਹ ਆਪਣੀ ਟੀਮ ਨੂੰ ਨਾਲ ਲੈ ਕੇ ਆਏ ਹਾਂ ਤਾਂ ਕਿ ਇਹਨੂੰ ਪ੍ਰੋਪਰ ਵੀ ਜੋ ਵੀ ਸਹੀ ਇਹਦਾ ਡਿਸੀਜ਼ਨ ਆਪਾਂ ਸਹੀ ਡਿਸੀਜ਼ਨ ਲਿਆ ਜਾਵੇ।
ਸਰ, ਕਿਹੜੇ ਕਿਹੜੇ ਅਧਿਕਾਰੀ ਤੁਹਾਡੇ ਨਾਲ ਆਏ ਹੈਗੇ ਆ ਤੇ ਕਦੋਂ ਤੱਕ ਇਹ ਜਾਂਚ ਤੁਹਾਡੇ ਵੱਲੋਂ ਕੀਤੀ ਜਾਵੇਗੀ ਸਰ?
ਅਧਿਕਾਰੀ ਤਾਂ ਮੇਰੇ ਟੀਮ ਮੈਂਬਰਸ ਨੇ, ਸਾਡੇ ਐਸ ਪੀ ਨੇ ਸਤਪਾਲ ਸ਼ਰਮਾ ਜੀ, ਡੀ ਐਸ ਪੀ ਪਰਮਿੰਦਰ ਨੇ, ਅਤੇ ਨਾਲ ਲੋਕਲ ਐਸ ਡੀ ਐਮ ਸਾਹਿਬ ਨੇ, ਤਹਿਸੀਲਦਾਰ ਸਾਹਿਬ ਵੱਲੋਂ ਸ਼੍ਰੀ ਲక్ష్ਮਣ ਜੀ ਨੇ। ਅਤੇ ਅੱਜ ਕਰਕੇ ਮੋਸਟਲੀ ਅਸੀਂ ਇੱਕ ਦੋ ਦਿਨਾਂ 'ਚ ਇਹਨੂੰ ਕਰ ਦਾਂਗੇ ਫਾਈਨਲ।
ਸਰ, ਅ, ਇੱਕ ਦਬਾਅ ਵੀ ਮੰਨਿਆ ਜਾ ਰਿਹਾ ਸੀਗਾ, ਇੱਕ ਸੰਘਰਸ਼ ਕੀਤਾ ਜਾ ਰਿਹਾ ਸੀ ਤਹਿਸੀਲਦਾਰ ਵੱਲੋਂ ਵੀ ਐਲੀਗੇਸ਼ਨ ਲਾ ਕੇ ਉਹਨੂੰ ਫਸਾਇਆ ਗਿਆ ਹੈਗਾ ਤਹਿਸੀਲਦਾਰ ਨੂੰ। ਕਿਵੇਂ ਦੇਖਦੇ ਹੈਗੇ ਹੋ ਸਰ?
ਨਹੀਂ ਨਹੀਂ ਜੀ, ਨਹੀਂ, ਦੇਖੋ, ਵਿਜੀਲੈਂਸ ਇੱਕ ਇਹੋ ਜਿਹਾ ਡਿਪਾਰਟਮੈਂਟ ਜੋ ਮੈਨੂੰ ਪਤਾ, ਮੈਂ ਪਿਛਲੇ ਢਾਈ ਸਾਲਾਂ ਤੋਂ ਵਿੱਚ ਸਰਵਿਸ ਕਰ ਰਿਹਾ। ਸੀ ਐਮ ਸਾਹਿਬ ਵੱਲੋਂ ਉੱਪਰ ਸਾਡੇ 'ਤੇ ਵਿਜੀਲੈਂਸ, ਮੈਂ ਆਪਣੇ ਡਿਪਾਰਟਮੈਂਟ, ਸਾਡੇ 'ਤੇ ਕਿਸੇ ਦਾ ਕੋਈ ਦਬਾਅ ਨਹੀਂ ਹੁੰਦਾ। ਅਸੀਂ ਜੋ ਅਸੀਂ ਫੇਅਰ ਐਂਡ ਨਿਊਟਰਲ ਕਰਦੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਅੱਜ ਅਧਿਕਾਰੀ ਆਏ ਹੈਗੇ ਆ, ਵਿਜੀਲੈਂਸ ਬਿਊਰੋ ਦੇ ਅਧਿਕਾਰੀ ਜਾਂਚ ਲਈ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੁੰਦੇ ਆ ਜਿਹੜਾ ਰਿਸ਼ਵਤਖੋਰੀ ਮਾਮਲੇ ਨੂੰ ਲੈ ਕੇ ਜਾਂਚ ਕਰਨ ਪਹੁੰਚੇ ਆ?
ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਜਿਹੜੀ ਰਿਸ਼ਵਤਖੋਰੀ ਆ ਇਹ ਬੰਦ ਹੋਣੀ ਚਾਹੀਦੀ ਆ। ਜਿਹੜੇ ਰਿਸ਼ਵਤਖੋਰ ਅਫਸਰ ਨੇ, ਇਹ ਮਹਿਕਮੇ ਨੇ ਫੜੇ ਨੇ, ਇਹ ਬਿਨਾਂ ਡਰ ਭਉ ਤੋਂ ਇਹਨਾਂ 'ਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜੇ ਲੋਕਾਂ ਦੇ ਕੰਮ ਨੇ ਤਪਾ ਤਹਿਸੀਲ 'ਚ ਪਿਛਲੇ ਲੰਮੇ ਸਮੇਂ ਤੋਂ ਅੜਕੇ ਹੋਏ ਨੇ, ਇੱਥੇ ਤਹਿਸੀਲ 'ਚ ਜਿਹੜੇ ਤਹਿਸੀਲਦਾਰ ਨੇ ਕੋਈ ਕੰਮ ਨਹੀਂ ਕਰ ਰਹੇ। ਲੋਕਾਂ ਦੇ ਜਿਹੜੇ ਕੰਮ ਨੇ ਇਹ ਨਿਰਵਿਘਨ ਹੋਣੇ ਚਾਹੀਦੇ ਨੇ।